ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਜੇ ਨਾਅਰੇ ਮਾਰਨ ਦੇ ਨਾਲ ਹੀ ਕ੍ਰਾਂਤੀ ਆ ਜਾਂਦੀ ਤਾਂ ਫਿਰ ਭਗਤ ਸਿੰਘ ਵਰਗਿਆਂ ਨੂੰ ਫਾਂਸੀ ਚੜ੍ਹਨ ਦੀ ਲੋੜ ਨਾ ਪੈਂਦੀ। ਜਿਵੇਂ ਜਿਵੇਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਗੇ ਵਧਾਂਗੇ, ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਕਿ ਇਸ ਲਾਈਨ ਨੂੰ ਆਪਣੇ ਜ਼ਿਹਨ ਦੇ ਪਿੱਛੇ ਕਿਤੇ ਨਾ ਕਿਤੇ ਦੁਹਰਾਉਂਦੇ ਰਹਿਣਾ, ਇਸ ਨੂੰ ਯਾਦ ਰੱਖਣਾ। ਇੱਕ ਵਾਰ ਫੇਰ ਝੋਨੇ ਦੇ ਸੀਜ਼ਨ ਦੀ ਤਿਆਰੀ ਹੋ ਰਹੀ ਹੈ। ਸਰਕਾਰ ਨੇ ਝੋਨਾ ਲਾਉਣ ਦੀ ਤਰੀਕ ਜਿਹੜੀ ਹੈ ਉਹ 10 ਜੂਨ ਤੋਂ ਅੱਗੇ ਵਧਾ ਕੇ 1 ਜੂਨ ਐਲਾਨ ਕਰ ਦਿੱਤੀ ਹੈ, ਪਹਿਲਾਂ ਕਰ ਦਿੱਤੀ ਹੈ, ਪ੍ਰੀਪੋਨ ਕਰ ਦਿੱਤੀ ਹੈ। ਤੇ ਇਸ ਦੇ ਨਾਲ ਹੀ ਬਹਿਸ ਫੇਰ ਛਿੜ ਗਈ ਹੈ ਕਿ ਜ਼ਮੀਨ ਹੇਠਲੇ ਪਾਣੀ ਨੂੰ ਬਚਾਉਣ ਦੀ ਲੋੜ ਜਿਹੜੀ ਹੈ ਉਹ ਕਿੰਨੀ ਕੁ ਜ਼ਿਆਦਾ ਇਸ ਸਮੇਂ ਪਰੇਸ਼ਾਨੀ ਸਾਡੀ ਡੂੰਘੀ ਬਣੀ ਹੋਈ। ਹੁਣ ਤਾਂ ਕਈ ਸਾਲ ਹੋ ਗਏ ਹਨ ਇਸ ਬਹਿਸ ਨੂੰ ਚੱਲਦਿਆਂ। ਪਾਣੀ ਨੂੰ ਬਚਾਉਣ ਦੀ ਲੋੜ ਹੈ, ਫਸਲੀ ਚੱਕਰ ਤੋਂ ਬਾਹਰ ਨਿਕਲਣ ਦੀ ਲੋੜ ਹੈ, ਫਸਲੀ ਵਿਭਿੰਨਤਾ ਲਿਆਉਣ ਦੀ ਲੋੜ ਹੈ, ਕ੍ਰੌਪ ਡਾਈਵਰਸਿਫਿਕੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ। ਭਾਵੇਂ ਪੰਜਾਬ ਦੀ ਇਹ ਲੋੜ ਹੈ ਕਿ ਕਣਕ ਤੇ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਨਿਕਲਣ ਦੇ ਲਈ ਵੱਧ ਮੁੱਲ ਵਾਲੀਆਂ ਬਾਗਬਾਨੀ ਫਸਲਾਂ ਨੂੰ ਉਤਸ਼ਾਹਿਤ ਕੀਤਾ ਜਾਏ, ਲੇਕਿਨ ਦੋ ਅਹਿਮ ਸਕੀਮਾਂ ਜੋ ਕਿ ਮੌਜੂਦਾ ਸਰਕਾਰ ਵੱਲੋਂ ਹੀ ਲਿਆਂਦੀਆਂ ਗਈਆਂ ਸਨ ਇਸੇ ਬਦਲ ਨੂੰ ਉਤਸ਼ਾਹਿਤ ਕਰਨ ਦੇ ਵਾਸਤੇ, ਉਹ ਹਜੇ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਚਾਹੇ ਉਹਨਾਂ ਵਾਸਤੇ ਫੰਡ ਜਿਹੜੇ ਨੇ ਉਹ ਅਲਾਟ ਕਰ ਦਿੱਤੇ ਗਏ ਸਨ, ਔਰ ਇਹੀ ਨਹੀਂ, ਫੰਡ ਅਲਾਟ ਕੀਤਿਆਂ ਨੂੰ ਮਹੀਨੇ ਜਾਂ ਸਾਲ ਵੀ ਬੀਤ ਗਏ ਹਨ, ਪਰ ਉਹ ਸਕੀਮਾਂ ਹਜੇ ਤੱਕ ਜ਼ਮੀਨ ਦੇ ਉੱਤੇ ਲਾਗੂ ਨਹੀਂ ਕੀਤੀਆਂ ਗਈਆਂ। ਸਾਲ 2024-25 ਦੇ ਬਜਟ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਲਿਆਂਦੀ ਗਈ ਸੀ, Punjab Horticulture Advancement and Sustainable Entrepreneurship, PHASE, PHASE। ਇਹ ਸਕੀਮ ਲਿਆਂਦੀ ਗਈ ਸੀ ਤੇ ਇਸ ਸਕੀਮ ਦੇ ਲਈ 5 ਕਰੋੜ ਰੁਪਏ ਵੀ ਬਜਟ ਦੇ ਵਿੱਚ ਅਲਾਟ ਕੀਤੇ ਗਏ ਸੀ। ਇਸੇ ਤਰ੍ਹਾਂ ਇਸ ਤੋਂ ਪਿਛਲਾ ਜਿਹੜਾ ਬਜਟ ਸੀ ਸਾਲ 2023-24 ਦਾ, ਉਹਦੇ ਵਿੱਚ ਜਿਹੜਾ ਕੀਮਤ ਦਾ ਜੋਖਮ ਹੈ, ਰਿਸਕ ਘਟਾਉਣ ਵਾਸਤੇ ਇੱਕ ਸਕੀਮ ਲਿਆਂਦੀ ਗਈ ਸੀ। ਉਸ ਸਕੀਮ ਦਾ ਨਾਮ ਸੀ ਭਾਵ ਅੰਤਰ ਭੁਗਤਾਨ ਯੋਜਨਾ, ਜਿਸ ਦਾ ਮੁੱਖ ਮਕਸਦ ਇਹ ਸੀ ਕਿ ਬਾਗਬਾਨੀ ਦੇ ਕਿਸਾਨਾਂ ਨੂੰ ਜਿਹੜਾ ਬਾਜ਼ਾਰ ਦੇ ਵਿੱਚ ਮੁੱਲ ਉਤਾਰ ਚੜ੍ਹਾਅ ਦੀ ਦਿੱਕਤ ਆਉਂਦੀ ਹੈ, ਉਸ ਤੋਂ ਬਚਾਉਣਾ ਸੀ ਇਸ ਸਕੀਮ ਦਾ ਮੁੱਖ ਮੰਤਵ। ਲੇਕਿਨ ਦੋਹਾਂ ਹੀ ਸਕੀਮਾਂ ਦਾ ਨਾ ਤਾਂ ਜ਼ਮੀਨੀ ਪੱਧਰ ਤੇ ਕੋਈ ਨਾਮ ਨਿਸ਼ਾਨ ਦਿਸਦਾ ਹੈ ਅਤੇ ਨਾ ਹੀ ਇਸ ਸਾਲ ਦੇ ਬਜਟ ਦੇ ਵਿੱਚ, ਜਿਹੜਾ ਹੁਣ 2025-26 ਦਾ ਬਜਟ ਪੇਸ਼ ਕੀਤਾ ਗਿਆ ਹੈ, ਉਹਦੇ ਵਿੱਚ ਇੱਕ ਵੀ ਜ਼ਿਕਰ ਜਿਹੜਾ ਹੈ ਇਹਨਾਂ ਦੋਨਾਂ ਸਕੀਮਾਂ ਦਾ ਨਹੀਂ ਕੀਤਾ ਗਿਆ। ਪੈਸੇ ਰੱਖਣਾ ਇਹਨਾਂ ਵਾਸਤੇ ਤਾਂ ਬਹੁਤ ਦੂਰ ਦੀ ਗੱਲ ਸੀ। ਹੁਣ ਜਿਹੜੀ ਫੇਜ਼ ਸਕੀਮ ਹੈ, ਉਹ 17 ਮਾਰਚ 2024 ਨੂੰ ਸ਼ੁਰੂ ਕੀਤੀ ਗਈ ਸੀ ਅਤੇ ਇਹਦਾ ਟੀਚਾ ਸੀ ਬਾਗਬਾਨੀ ਖੇਤਰ ਦੇ ਵਿੱਚ ਨਿਵੇਸ਼ ਨੂੰ ਉਤਸ਼ਾਹਿਤ ਕਰਨਾ ਅਤੇ ਉਹਨਾਂ ਛੋਟੇ ਕਿਸਾਨਾਂ ਦੀ ਮਦਦ ਕਰਨਾ ਜੋ ਕਿ ਫਲਾਂ ਅਤੇ ਸਬਜ਼ੀਆਂ ਦੀ ਖੇਤੀ ਕਰਨ ਦੇ ਇੱਛੁਕ ਸਨ।
ਭਾਵ ਅੰਤਰ ਯੋਜਨਾ ਵੀ ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਦੇਣ ਦਾ ਵਾਅਦਾ ਕਰਦੀ ਸੀ ਜਿਨ੍ਹਾਂ ਦੀ ਫਸਲ ਦਾ ਮੁੱਲ msp ਤੋਂ ਥੱਲੇ ਗਿਰ ਜਾਂਦਾ ਹੈ ਜਾਂ ਸੂਬਾ ਸਰਕਾਰ ਵੱਲੋਂ ਐਲਾਨੇ ਗਏ ਭਾਅ ਤੋਂ ਨੀਚੇ ਆ ਜਾਂਦਾ ਹੈ। ਉਹਨਾਂ ਕਿਸਾਨਾਂ ਨੂੰ ਜਿਹੜਾ ਡਿਫਰੈਂਸ ਹੈ, ਉਹਦਾ ਫਰਕ ਹੈ, ਉਹ ਇਸ ਸਕੀਮ ਦੇ ਤਹਿਤ ਦੇਣਾ ਸੀ। ਫੇਜ਼ ਸਕੀਮ ਜਿਹੜੀ ਹੈ, ਉਹਦੇ ਅੰਤਰਗਤ ਮਹਿਕਮੇ ਨੇ ਐਲਾਨ ਕੀਤਾ ਸੀ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਕਲਸਟਰ ਤਿਆਰ ਕੀਤਾ ਜਾਵੇ, ਇੱਕ ਸਮੂਹ ਜ਼ਮੀਨ ਦਾ ਇਹੋ ਜਿਹਾ ਬਣਾਇਆ ਜਾਵੇ ਜਿਸ ਦੇ ਵਿੱਚ ਮਿਰਚਾਂ ਦੀ ਖੇਤੀ ਕੀਤੀ ਜਾਵੇ, ਤਾਂ ਕਿ ਇੱਕ ਬਿਹਤਰ ਮੁੱਲ ਮਿਲੇ ਜਾਂ ਇੱਕ ਬਿਹਤਰ ਬਾਜ਼ਾਰੀਕਰਨ ਇਹਨਾਂ ਮਿਰਚਾਂ ਦਾ ਕੀਤਾ ਜਾ ਸਕੇ। ਮਿਰਚਾਂ ਦੀ ਖੇਤੀ ਕਰਨ ਵਾਲੇ ਕਿਸਾਨਾਂ ਨਾਲ ਮਹਿਕਮੇ ਦੇ ਅਫਸਰਾਂ ਦੀਆਂ ਕੁਝ ਮੀਟਿੰਗਾਂ ਵੀ ਹੋਈਆਂ, ਪਰ ਇਸ ਤੋਂ ਅੱਗੇ ਕੋਈ ਗੱਲ ਨਹੀਂ ਵੱਧ ਸਕੀ। ਇੱਥੋਂ ਤੱਕ ਕਿ ਅਫਸਰ ਇਸ ਸਕੀਮ ਨੂੰ ਲਾਗੂ ਕਰਨ ਦਾ ਕੋਈ ਵੀ ਸਮਾਂ ਸੀਮਾ, ਕੋਈ ਵੀ ਤਰੀਕ ਜਿਹੜੀ ਹੈ, ਉਹ ਨਹੀਂ ਦੱਸ ਸਕੇ ਕਿ ਇਸ ਤਰੀਕ ਦੇ ਤੱਕ ਅਸੀਂ ਇਹ ਸਕੀਮ ਨੂੰ ਲਾਗੂ ਕਰ ਦੇਵਾਂਗੇ। ਸਰਕਾਰੀ ਸੂਤਰਾਂ ਮੁਤਾਬਿਕ ਇੱਕ ਕਮੇਟੀ ਬਣਾਈ ਜਾਣੀ ਸੀ ਜਿਸ ਨੇ ਇਸ ਫੇਜ਼ ਸਕੀਮ ਨੂੰ ਸਟੱਡੀ ਕਰਨਾ ਸੀ, ਪਰ ਅੱਜ ਦੀ ਤਰੀਕ ਤੱਕ ਵੀ ਕੋਈ ਵੀ ਕਮੇਟੀ ਜਿਹੜੀ ਹੈ, ਕਿਸੇ ਵੀ ਤਰ੍ਹਾਂ ਦੀ ਕਮੇਟੀ ਦਾ ਗਠਨ ਨਹੀਂ ਕੀਤਾ ਗਿਆ। ਬਾਗਬਾਨੀ ਵਿਭਾਗ ਦੇ ਇੱਕ ਸੀਨੀਅਰ ਅਫਸਰ ਨੇ ਕਿਹਾ ਕਿ ਮਿਰਚਾਂ ਬੀਜਣ ਵਾਲੇ ਤਾਂ ਪੰਜਾਬ ਵਿੱਚ ਆਪਣੇ ਆਪ ਹੀ ਬਿਨਾਂ ਕਿਸੇ msp ਦੇ ਜਾਂ ਬਿਨਾਂ ਕਿਸੇ ਸਰਕਾਰੀ ਮਦਦ ਦੇ ਵਧੀਆ ਕੰਮ ਕਰ ਰਹੇ ਨੇ, ਪਰ ਇਸ ਸਕੀਮ ਨੂੰ ਪਹਿਲਾਂ ਲਾਗੂ ਕੀਤਾ ਜਾ ਸਕਦਾ ਸੀ। ਲੱਗਦਾ ਹੈ ਸਰਕਾਰ ਦਾ ਧਿਆਨ ਸਿਰਫ ਕਾਗਜ਼ੀ ਕਾਰਵਾਈ ਕਰਨ ਤੇ ਹੈ, ਨਾ ਕਿ ਜ਼ਮੀਨੀ ਪੱਧਰ ਤੇ ਕੋਈ ਕਾਰਵਾਈ ਕਰਨ ਦੇ ਉੱਪਰ। ਬਾਗਬਾਨੀ ਮੰਤਰੀ ਜਿਹੜੇ ਨੇ ਮਹਿੰਦਰ ਭਗਤ, ਉਹਨਾਂ ਨਾਲ ਕਿਸੇ ਵੀ ਤਰੀਕੇ ਦਾ ਕੋਈ ਰਾਬਤਾ ਕਾਇਮ ਨਹੀਂ ਹੋ ਸਕਿਆ, ਪਰ ਜਿਹੜੇ ਖੇਤੀ ਮਾਹਰ ਨੇ ਰਮਨਦੀਪ ਸਿੰਘ, ਉਹ ਕਹਿੰਦੇ ਨੇ ਕਿ ਲੱਗਦਾ ਹੈ ਸਰਕਾਰ ਦਾ ਇਹੀ ਉਦੇਸ਼ ਹੈ ਕਿ ਹਰ ਬਜਟ ਦੇ ਵਿੱਚ ਕੋਈ ਨਾ ਕੋਈ ਘੋਸ਼ਣਾ ਕਰ ਦਿਓ, ਬਾਅਦ ਵਿੱਚ ਉਸ ਨੂੰ ਭੁੱਲ ਜਾਓ। ਸਰਕਾਰ ਖੇਤੀ ਵਿਭਿੰਨਤਾ ਦੇ ਨਾਮ ਤੇ ਇੱਕ ਤੋਂ ਬਾਅਦ ਇੱਕ ਜੁਮਲਾ ਛੱਡੀ ਜਾ ਰਹੀ ਹੈ, ਪਰ ਸਹੀ ਮਾਇਨੇ ਦੇ ਵਿੱਚ ਵਿਭਿੰਨਤਾ ਇੱਕ ਸੁਪਨਾ ਬਣ ਕੇ ਹੀ ਰਹਿ ਗਿਆ ਹੈ। ਸਕੀਮ ਦੀ ਘੋਸ਼ਣਾ ਕਰਨਾ ਇੱਕ ਗੱਲ ਹੈ ਤੇ ਉਸ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਨਾ ਹੋਰ ਗੱਲ ਹੈ। ਬਾਗਬਾਨੀ ਵਿਭਾਗ ਦੇ ਜਿਹੜੇ ਨਿਰਦੇਸ਼ਕ ਨੇ ਸ਼ੈਲਿੰਦਰ ਕੌਰ, ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਫੇਜ਼ ਸਕੀਮ ਨੂੰ ਲਾਗੂ ਕਰਨ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਨ। ਕਈ ਪ੍ਰਕਿਰਿਆ ਪੂਰੀਆਂ ਕਰਨੀਆਂ ਪੈਂਦੀਆਂ ਨੇ, ਕਈ ਪ੍ਰਕਿਰਿਆ ਦੇ ਵਿੱਚੋਂ ਦੀ ਲੰਘਣਾ ਪੈਂਦਾ ਹੈ। ਅਸੀਂ ਇੱਕ ਇੱਕ ਕਰਕੇ ਹਰ ਪ੍ਰਕਿਰਿਆ ਨੂੰ ਪੂਰਾ ਕਰ ਰਹੇ ਹਾਂ। ਇਸੇ ਤਰੀਕੇ ਜਿਹੜੀ ਭਾਵ ਅੰਤਰ ਭੁਗਤਾਨ ਯੋਜਨਾ ਹੈ, ਉਹਦੇ ਵਿੱਚ ਗੋਭੀ, ਸ਼ਿਮਲਾ ਮਿਰਚ, ਆਲੂ ਅਤੇ ਟਮਾਟਰ ਵਰਗੀਆਂ ਫਸਲਾਂ ਤੇ ਮਿਨੀਮਮ ਸਪੋਰਟ ਪ੍ਰਾਈਸ ਦੇਣ ਦੀ ਯੋਜਨਾ ਸੀ, ਪਰ ਇਸ ਦਾ ਐਲਾਨ ਹੀ ਨਹੀਂ ਕੀਤਾ ਗਿਆ। ਸੂਤਰ ਵੀ ਇਹ ਦੱਸਦੇ ਹਨ ਕਿ ਵਿਭਾਗ ਜਿਹੜਾ ਹੈ ਮਨਜ਼ੂਰ ਸ਼ੁਦਾ ਜਿੰਨੀਆਂ ਅਸਾਮੀਆਂ ਨੇ, ਉਸ ਤੋਂ ਮਹਿਜ 25% ਲੋਕਾਂ ਨਾਲ ਹੀ ਆਪਣਾ ਕੰਮ ਕਰ ਰਿਹਾ ਹੈ। ਇਸ ਦੇ ਬਾਵਜੂਦ ਪਿਛਲੇ 10 ਸਾਲਾਂ ਵਿੱਚ ਪੰਜਾਬ ਦੇ ਵਿੱਚ ਬਾਗਬਾਨੀ ਜਿਹੜੀ ਹੈ, ਉਹਦੇ ਹੇਠਲਾ ਰਕਬਾ ਹੈ, ਉਹਦੇ ਵਿੱਚ 42% ਦਾ ਵਾਧਾ ਹੋਇਆ ਹੈ। 2011-12 ਵਿੱਚ 6.88 ਲੱਖ, ਯਾਨੀ ਕਿ 6,88,000 ਏਕੜ ਦੇ ਵਿੱਚ ਬਾਗਬਾਨੀ ਹੁੰਦੀ ਸੀ ਪੰਜਾਬ ਦੇ ਵਿੱਚ, ਉਹ 2023-24 ਦੇ ਵਿੱਚ ਵੱਧ ਕੇ 11,19,000 ਏਕੜ ਤੇ ਰਕਬਾ ਜਿਹੜਾ ਹੈ ਪਹੁੰਚ ਗਿਆ ਹੈ। ਬਾਗਬਾਨੀ ਹੇਠਲਾ ਰਕਬਾ ਬਿਨਾਂ ਸਰਕਾਰ ਦੀ ਮਦਦ ਤੋਂ, ਬਿਨਾਂ ਕਿਸੇ ਸਰਕਾਰ ਦੇ ਦਖਲ ਦਿੱਤੇ ਹੋਏ ਦੁੱਗਣੇ ਦੇ ਕਰੀਬ ਹੋ ਗਿਆ ਹੈ। ਇਸ ਦਾ ਮਤਲਬ ਲੋਕਾਂ ਨੂੰ ਇਹਦੇ ਵਿੱਚ ਫਾਇਦਾ ਦਿਖਾਈ ਦੇ ਰਿਹਾ ਹੈ। ਲੋਕ ਇਹ ਕੰਮ ਕਰਨਾ ਚਾਹੁੰਦੇ ਨੇ। ਕਿਸਾਨ ਚਾਹੁੰਦਾ ਹੈ ਕਿ ਉਹ ਝੋਨੇ ਦੀ ਖੇਤੀ ਤੋਂ ਬਾਹਰ ਨਿਕਲੇ, ਉਹ ਵਿਕਲਪ ਵੀ ਮੰਗ ਰਿਹਾ ਹੈ, ਉਹ ਆਪਣੀ ਪੱਧਰ ਤੇ ਕੋਸ਼ਿਸ਼ ਵੀ ਕਰ ਰਿਹਾ ਹੈ। ਉਸ ਦਾ ਰਿਜ਼ਲਟ ਜਿਹੜਾ ਹੈ ਉਹ ਵੀ ਜ਼ਮੀਨੀ ਪੱਧਰ ਤੇ ਦਿਖ ਰਿਹਾ ਹੈ, ਲੇਕਿਨ ਲੋੜ ਹੈ ਸਰਕਾਰ ਦੀ ਉਸ ਨੂੰ ਮਦਦ ਕਰਨ ਦੀ, ਮੋਢੇ ਨਾਲ ਮੋਢਾ ਲਾਉਣ ਦੀ। ਉਸ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਉਹ ਲਗਾਤਾਰ ਫੇਲ ਹੋ ਰਹੀਆਂ ਨੇ। ਹੁਣ ਜੇ ਬਾਗਬਾਨੀ ਹੇਠਲਾ ਰਕਬਾ ਜਿਹੜਾ ਹੈ ਉਹ ਇੰਨਾ ਪਹੁੰਚ ਗਿਆ ਹੈ, ਦੁੱਗਣਾ ਹੋ ਗਿਆ ਹੈ, ਫੇਰ ਵੀ ਜਿਹੜਾ ਅੱਜ ਦੀ ਤਰੀਕ ਹੈ ਉਹਦੇ ਵਿੱਚ ਬਾਗਬਾਨੀ ਹੇਠਲਾ ਪੰਜਾਬ ਦੇ ਵਿੱਚ ਰਕਬਾ ਜਿਹੜਾ ਹੈ ਉਹ ਕੁੱਲ ਜਿੰਨੀ ਖੇਤੀ ਹੁੰਦੀ ਹੈ ਉਸ ਦਾ ਮਹਿਜ 6.16% ਹੀ ਹੈ। ਪਰ ਇਸ ਦਾ ਜਿਹੜਾ ਆਰਥਿਕ ਹਿੱਸਾ ਹੈ, ਜਿਹੜਾ ਪੈਸੇ ਦੇ ਵਿੱਚ ਹਿੱਸਾ ਹੈ, ਉਹ ਕਿਤੇ ਵੱਧ ਹੈ। ਸੂਬੇ ਦੀ ਜਿਹੜਾ ਬਾਗਬਾਨੀ ਵਿਭਾਗ ਹੈ ਉਸ ਦੇ ਮੁਤਾਬਿਕ ਸੰਨ 2023-24 ਦੇ ਵਿੱਚ ਬਾਗਬਾਨੀ ਫਸਲਾਂ ਦਾ ਮੁੱਲ ਜਿਹੜਾ ਸੀ ਕੁੱਲ, ਉਹ 26,580 ਕਰੋੜ ਦੇ ਉੱਪਰ ਪਹੁੰਚ ਗਿਆ ਸੀ ਤੇ ਇਹਦਾ ਜਿਹੜਾ ਪੰਜਾਬ ਦੀ ਕੁੱਲ ਖੇਤੀਬਾੜੀ ਦੀ GDP ਹੈ, ਮਤਲਬ ਕੁੱਲ ਜਿੰਨੀ ਵੀ ਫਸਲਾਂ ਪੰਜਾਬ ਦੀਆਂ ਹੁੰਦੀਆਂ ਨੇ ਉਹਨਾਂ ਦਾ ਮੁੱਲ ਜਿਹੜਾ ਹੈ ਉਹ 1,56,068 ਕਰੋੜ ਰੁਪਏ ਹੈ, ਉਹਦਾ 17% ਹੈ। ਸੋ ਖੇਤੀ ਹੇਠਲਾ ਰਕਬਾ 6% ਹੈ, ਲੇਕਿਨ ਜਿੰਨੇ ਪੈਸਿਆਂ ਦੀ ਫਸਲ ਹੁੰਦੀ ਹੈ, ਜਿੰਨਾ ਉੱਥੋਂ ਮੁੱਲ ਦੀਆਂ ਫਸਲਾਂ ਹੁੰਦੀਆਂ ਨੇ, ਉਹ 17% ਹੈ। ਸੋ ਇੱਥੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਫਲਾਂ, ਸਬਜ਼ੀਆਂ ਅਤੇ ਫੁੱਲਾਂ ਦੀ ਮੰਗ ਜਿਹੜੀ ਹੈ ਤੇ ਉਹਨਾਂ ਦਾ ਮੁਨਾਫਾ ਉਹ ਵੀ ਲਗਾਤਾਰ ਵੱਧ ਰਿਹਾ ਹੈ, ਪਰ ਜਿਹੜਾ ਭਾਅ ਦਾ ਉਤਾਰ ਚੜ੍ਹਾਅ ਆਉਂਦਾ ਹੈ, ਸਟੋਰੇਜ ਦੀ ਕਮੀ ਹੈ, ਪ੍ਰੋਸੈਸਿੰਗ ਦਾ ਢਾਂਚਾ ਜਿਹੜਾ ਹੈ ਉਹ ਵੀ ਪੂਰੇ ਚੰਗੇ ਤਰੀਕੇ ਨਾਲ ਨਹੀਂ ਹੈ ਤੇ ਜਿਹੜੀ ਖਰੀਦ ਹੈ ਉਹਨੂੰ ਯਕੀਨੀ ਵੀ ਨਹੀਂ ਬਣਾਇਆ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਦੀ ਕਮੀ ਕਰਕੇ ਇਸ ਨੂੰ ਜਿੰਨਾ ਉਤਸ਼ਾਹਿਤ ਕੀਤਾ ਜਾ ਸਕਦਾ ਸੀ ਉਸ ਦੇ ਵਿੱਚ ਕਮੀ ਹੈ, ਉਹ ਇਸ ਦੇ ਰਾਹ ਦੇ ਵਿੱਚ ਰੋੜਾ ਬਣ ਰਹੀਆਂ ਨੇ। ਆਹ ਜਿਹੜੀਆਂ ਤਿੰਨ ਚਾਰ ਅਸੀਂ ਦਿੱਕਤਾਂ ਜਾਂ ਪਰੇਸ਼ਾਨੀਆਂ ਦੱਸੀਆਂ। ਹੁਣ ਇੱਥੇ ਇਹ ਵੀ ਜਿਹੜਾ ਜ਼ਿਕਰ ਕਰਨਾ ਉਹ ਲਾਜ਼ਮੀ ਹੈ ਕਿ ਜਿਹੜੀਆਂ ਦੋਨਾਂ ਸਕੀਮਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਉਹ ਇਹਨਾਂ ਹੀ ਪਰੇਸ਼ਾਨੀਆਂ ਨੂੰ, ਇਹਨਾਂ ਹੀ ਕਮਜ਼ੋਰੀਆਂ ਨੂੰ, ਇਹਨਾਂ ਹੀ ਕਮੀਆਂ ਨੂੰ ਦੂਰ ਕਰਨ ਵਾਸਤੇ ਇਹ ਸਕੀਮਾਂ ਬਣਾਈਆਂ ਗਈਆਂ ਸੀ। ਹੁਣ ਤੁਸੀਂ ਕਮੀਆਂ ਵੀ ਆਇਡੈਂਟੀਫਾਈ ਕਰ ਲਈਆਂ, ਤੁਸੀਂ ਉਹਨਾਂ ਨੂੰ ਦੂਰ ਕਰਨ ਵਾਸਤੇ ਸਕੀਮਾਂ ਵੀ ਘੜ ਲਈਆਂ, ਤੁਸੀਂ ਪੈਸੇ ਵੀ ਅਲਾਟ ਕਰ ਦਿੱਤੇ। ਭਾਵੇਂ ਕੁਝ ਕਹਿਣ ਵਾਲੇ ਲੋਕ, ਸੱਜਣ ਮਿੱਤਰ ਇਹ ਵੀ ਕਹਿਣਗੇ ਕਿ ਇੰਨੇ ਥੋੜ੍ਹੇ ਪੈਸਿਆਂ ਨਾਲ ਕੀ ਹੁੰਦਾ, ਪਰ ਉਹਦੀ ਸ਼ੁਰੂਆਤ ਤਾਂ ਕੀਤੀ ਜਾ ਸਕਦੀ ਸੀ, ਲੇਕਿਨ ਉਹ ਵੀ ਨਹੀਂ ਹੋਈ। ਇਸ ਦਾ ਕਾਰਨ ਕੀ ਹੈ? ਜੇ ਇਸ ਦਾ ਮੁੱਖ ਕਾਰਨ ਫੰਡਾਂ ਦੀ ਘਾਟ ਹੈ, ਫਿਰ ਤੁਹਾਨੂੰ ਕਿਹਨੇ ਕਿਹਾ ਸੀ ਕਿ ਇਹਨਾਂ ਸਕੀਮਾਂ ਦਾ ਨਿਰਮਾਣ ਕਰੋ, ਸਕੀਮਾਂ ਬਣਾਓ, ਬਜਟ ਦੇ ਵਿੱਚ ਇਹਨਾਂ ਦੀ ਪ੍ਰੋਵੀਜ਼ਨਿੰਗ ਕਰੋ, ਇਹਨਾਂ ਦਾ ਐਲਾਨ ਕਰੋ? ਫਿਰ ਚੁੱਪ ਕਰਕੇ ਵੀ ਬੈਠਿਆ ਜਾ ਸਕਦਾ ਸੀ। ਇਹਨਾਂ ਸਕੀਮਾਂ ਨੂੰ ਘੜਨ ਦੀ ਲੋੜ ਹੀ ਕੀ ਸੀ ਜੇ ਤੁਸੀਂ ਇਹਨਾਂ ਨੂੰ ਲਾਗੂ ਨਹੀਂ ਕਰਨਾ ਸੀ? ਪੈਸੇ ਦੀ ਕਮੀ ਹੈ, ਇਹ ਤਾਂ ਸਾਰਿਆਂ ਨੂੰ ਪਹਿਲਾਂ ਤੋਂ ਹੀ ਪਤਾ ਹੈ। ਇਹ ਤਾਂ ਹੈ ਨਹੀਂ ਕਿ ਸਕੀਮ ਬਣਾਉਣ ਤੋਂ ਬਾਅਦ ਪਤਾ ਲੱਗਿਆ ਹੋਵੇ ਕਿ ਸਾਡੇ ਕੋਲ ਪੈਸੇ ਨਹੀਂ ਹਨ। ਦੂਜੇ ਪਾਸੇ ਹੋਰ ਸਕੀਮਾਂ ਵੀ ਜਿਹੜੀਆਂ ਨੇ ਉਹ ਘੜੀਆਂ ਜਾ ਰਹੀਆਂ ਨੇ, ਕਰੋੜਾਂ ਰੁਪਏ ਬਾਕੀ ਕੰਮਕਾਜ ਦੇ ਉੱਤੇ ਵੀ ਖਰਚ ਕੀਤਾ ਜਾ ਰਿਹਾ ਹੈ। ਫਿਰ ਇਹਨਾਂ ਸਕੀਮਾਂ ਦੇ ਉੱਤੇ ਵੀ ਕਰੋੜਾਂ ਰੁਪਏ ਖਰਚੇ ਜਾ ਸਕਦੇ ਸੀ, ਲੇਕਿਨ ਜੇ ਨੀਅਤ ਸਾਫ਼ ਹੁੰਦੀ। ਬਾਰ-ਬਾਰ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਤੁਹਾਨੂੰ ਵਸੀਲੇ ਆਪਣੇ ਆਪ ਲੱਭ ਜਾਂਦੇ ਹਨ, ਵਸੀਲਿਆਂ ਦੀ ਕੋਈ ਕਮੀ ਨਹੀਂ ਹੁੰਦੀ। ਫਿਰ ਜੇ ਉਹਨਾਂ ਦੀ ਨੀਅਤ ਸਾਫ਼ ਸੀ ਤਾਂ ਇਹ ਸਕੀਮਾਂ ਲਾਗੂ ਕਿਉਂ ਨਹੀਂ ਕੀਤੀਆਂ ਗਈਆਂ? ਇੱਥੇ ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਨੇ, ਲਗਾਤਾਰ ਸੜਕਾਂ ਦੇ ਉੱਤੇ ਨੇ। ਉਹਨਾਂ ਦੀ ਮੁੱਖ ਮੰਗ ਜਿਹੜੀ ਹੈ ਉਹ msp ਸੀ, msp ਮੰਗ ਰਹੇ ਨੇ। ਉਹ ਵੀ ਇਹ ਗੱਲਾਂ ਕਰ ਰਹੇ ਨੇ ਕਿ ਸਾਨੂੰ ਸਬਜ਼ੀਆਂ ਦੇ ਉੱਤੇ, ਆਲੂ ਦੇ ਉੱਤੇ, ਗੋਭੀ ਦੇ ਉੱਤੇ, ਇਹਨਾਂ ਉੱਤੇ msp ਮਿਲਣੀ ਚਾਹੀਦੀ ਹੈ। ਉਹਨਾਂ ਦੀ ਇਹ ਮੰਗ ਹੈ। ਜੇ ਕਿਸਾਨਾਂ ਦੀ ਮੰਗ ਵੀ ਇਹੀ ਹੈ, ਸਰਕਾਰ ਦੀ ਯੋਜਨਾ ਵੀ ਇਹੀ ਹੈ ਕਿ ਉਹ ਮੰਗ ਨੂੰ ਪੂਰਾ ਕਰਦੀ ਹੈ, ਫਿਰ ਉਹਨੂੰ ਲਾਗੂ ਕਰਕੇ ਜਿਹੜਾ ਇਹ ਰੇੜਕਾ ਬਣਿਆ ਹੋਇਆ ਹੈ, ਜਿਹੜਾ ਕਿਸਾਨ ਤੇ ਸਰਕਾਰ ਟਕਰਾਅ ਦੀ ਸਥਿਤੀ ਵਿੱਚ ਕਿੰਨੇ ਸਾਲਾਂ ਤੋਂ ਚੱਲੇ ਆ ਰਹੇ ਨੇ, ਉਸ ਟਕਰਾਅ ਨੂੰ ਵੀ ਦੂਰ ਕੀਤਾ ਜਾ ਸਕਦਾ ਸੀ, ਕਿਸਾਨਾਂ ਦੀ ਇਸ ਸਮੱਸਿਆ ਨੂੰ ਵੀ ਦੂਰ ਕੀਤਾ ਜਾ ਸਕਦਾ ਸੀ, ਉਹਨਾਂ ਦੀ ਮੁੱਖ ਮੰਗ ਜਿਹੜੀ ਹੈ ਉਸ ਨੂੰ ਵੀ ਪੂਰਾ ਕੀਤਾ ਜਾ ਸਕਦਾ ਸੀ। ਫਿਰ ਕੀਤਾ ਕਿਉਂ ਨਹੀਂ ਗਿਆ? ਕੀ ਸਰਕਾਰ ਦਾ ਤੇ ਕਿਸਾਨ ਜਥੇਬੰਦੀਆਂ ਦਾ ਦੋਨਾਂ ਦਾ ਮਕਸਦ ਹੀ ਇਹ ਹੈ ਜਾਂ ਦੋਨਾਂ ਦਾ ਫਾਇਦਾ ਹੀ ਇਸ ਦੇ ਵਿੱਚ ਹੈ ਕਿ ਇਹ ਅੰਦੋਲਨ ਚੱਲਦੇ ਰਹਿਣ, ਟਕਰਾਅ ਚੱਲਦਾ ਰਹੇ? ਹੁਣ ਕਈ ਲੋਕ ਫੇਰ ਇਸ ਦੇ ਵਿੱਚ ਇਤਰਾਜ਼ ਕਰਨਗੇ ਕਿ ਜਥੇਬੰਦੀਆਂ ਬਾਰੇ ਤੁਹਾਨੂੰ ਗਲਤ ਨਹੀਂ ਬੋਲਣਾ ਚਾਹੀਦਾ, ਲੇਕਿਨ ਜੋ ਕੁਝ ਜ਼ਮੀਨ ਦੇ ਉੱਤੇ ਹੋ ਰਿਹਾ ਹੈ, ਜੋ ਸਾਨੂੰ ਦਿਖਾਈ ਦੇ ਰਿਹਾ ਹੈ, ਉਸ ਬਾਰੇ ਬੋਲਾਂਗੇ ਨਹੀਂ ਤਾਂ ਫਿਰ ਕੀ ਕਰਾਂਗੇ?
ਹੁਣ ਇੱਕ ਪਾਸੇ ਲਗਾਤਾਰ ਇਹ ਦਿਖਾਇਆ ਜਾ ਰਿਹਾ ਹੈ ਕਿ ਕਿਸਾਨ ਸਰਕਾਰ ਦਾ ਜਿਹੜਾ ਹੈ ਉਹ ਵਿਰੋਧ ਕਰ ਰਹੇ ਨੇ, ਜਿੱਥੇ ਵੀ ਪਿੰਡ ਦੇ ਵਿੱਚ ਕੋਈ ਐਮਐਲਏ ਜਾ ਰਿਹਾ ਹੈ ਉਸ ਨੂੰ ਸਵਾਲ ਪੁੱਛੇ ਜਾ ਰਹੇ ਨੇ। ਲੇਕਿਨ ਜੇ ਤੁਸੀਂ ਸੁਣ ਕੇ ਦੇਖੋ ਕਿ ਸਵਾਲ ਕੀ ਪੁੱਛੇ ਜਾ ਰਹੇ, ਜੋ ਸਵਾਲ ਪੁੱਛੇ ਜਾ ਰਹੇ ਨੇ ਉਹ ਸਵਾਲ ਕਿਸਾਨ ਦੀ ਬਿਹਤਰੀ ਵਾਸਤੇ ਨਹੀਂ ਪੁੱਛੇ ਜਾ ਰਹੇ। ਉਹ ਪੁੱਛੇ ਜਾ ਰਹੇ ਨੇ ਸਾਡਾ ਮੋਰਚਾ ਕਿਉਂ ਚੱਕਿਆ ਗਿਆ, ਸਾਡੀ ਟਰਾਲੀ ਕਿਉਂ ਚੋਰੀ ਹੋਈ। ਉਹ ਹੁਣ ਟਰਾਲੀ ਚੋਰੀ ਹੋਏ ਨੂੰ ਵੀ ਮਹੀਨੇ ਬੀਤ ਗਏ ਨੇ, ਟਰਾਲੀਆਂ ਚੋਰੀ ਹੋਣ ਤੋਂ ਬਾਅਦ ਲੱਭ ਵੀ ਗਈਆਂ, ਮਿਲ ਵੀ ਗਈਆਂ, ਸਭ ਕੁਝ ਖਤਮ ਹੋ ਗਿਆ, ਲੇਕਿਨ ਸਵਾਲ ਹਜੇ ਵੀ ਉਹੀ ਪੁੱਛੇ ਜਾ ਰਹੇ ਨੇ। ਕਿਉਂ ਪੁੱਛੇ ਜਾ ਰਹੇ? ਕੀ ਇਹ ਸਵਾਲ ਨਹੀਂ ਪੁੱਛੇ ਜਾ ਸਕਦੇ ਕਿ ਜੇ ਤੁਸੀਂ ਬਜਟ ਦੇ ਵਿੱਚ ਇਹ ਯੋਜਨਾਵਾਂ ਲਿਆਂਦੀਆਂ ਸੀ ਤਾਂ ਇਹਨੂੰ ਅਮਲੀ ਜਾਮਾ ਕਿਉਂ ਨਹੀਂ ਪਹਿਨਾਇਆ, ਇਹ ਜ਼ਮੀਨੀ ਪੱਧਰ ਤੇ ਲਾਗੂ ਕਿਉਂ ਨਹੀਂ ਕੀਤੀਆਂ? ਮੈਂ ਤੁਹਾਨੂੰ ਦਾਅਵੇ ਨਾਲ ਇਹ ਕਹਿ ਸਕਦਾ ਕਿ ਜੇ ਕਿਸਾਨਾਂ ਨੇ ਇਹ ਸਵਾਲ ਪੁੱਛੇ ਹੁੰਦੇ ਤਾਂ ਉਹਨਾਂ ਐਮਐਲਏਆਂ ਨੂੰ ਪਤਾ ਵੀ ਨਹੀਂ ਹੋਣਾ ਸੀ ਕਿ ਸਾਡੀ ਸਰਕਾਰ ਦੇ ਬਜਟ ਦੇ ਵਿੱਚ ਇਹ ਸਕੀਮਾਂ ਵੀ ਲਿਆਂਦੀਆਂ ਗਈਆਂ ਨੇ। ਹੁਣ ਨਾ ਤਾਂ ਇਹਨਾਂ ਦਾ ਕਿਸਾਨਾਂ ਨੂੰ ਪਤਾ ਹੈ, ਨਾ ਇਹ ਐਮਐਲਏਆਂ ਨੂੰ ਪਤਾ ਹੈ, ਤੇ ਫਿਰ ਕਿਸਾਨਾਂ ਦੀ ਬਿਹਤਰੀ ਕਿਸ ਚੀਜ਼ ਨਾਲ ਹੋਵੇਗੀ? ਕਿ ਟਰਾਲੀਆਂ ਦਾ ਰੌਲਾ ਪਾ ਕੇ 10 ਬੰਦੇ ਇਕੱਠੇ ਹੋ ਕੇ ਕਿਸੇ ਐਮਐਲਏ ਨੂੰ ਉੱਥੋਂ ਭਜਾ ਦਿਓ ਜਾਂ ਉਹਦਾ ਵਿਰੋਧ ਕਰ ਦਿਓ, ਉਹਦੇ ਨਾਲ ਕਿਸਾਨਾਂ ਦੀ ਬਿਹਤਰੀ ਹੋ ਜਾਵੇਗੀ? ਕਿਸਾਨਾਂ ਦਾ ਇਹਦੇ ਵਿੱਚ ਕੁਝ ਨਹੀਂ ਸਵਾਰਿਆ ਜਾਣਾ। ਲੇਕਿਨ ਹਾਂ, ਜਥੇਬੰਦੀਆਂ ਦਾ ਉਹਨਾਂ ਦੀਆਂ ਵੀਡੀਓ ਨੂੰ ਲਾਈਕ ਜਾਂ ਵਿਊ ਜਿਹੜੇ ਨੇ ਉਹ ਜ਼ਰੂਰ ਮਿਲਦੇ ਰਹਿਣਗੇ। ਲੇਕਿਨ ਕੀ ਜਥੇਬੰਦੀਆਂ ਜੋ ਅੰਦੋਲਨ ਕਰ ਰਹੀਆਂ ਨੇ, ਜੋ ਲੜਾਈ ਲੜ ਰਹੀਆਂ ਨੇ, ਉਹ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਅਕਸ ਬਣਾਏ ਰੱਖਣ ਨੂੰ ਜਾਂ ਇਹ ਦਿਖਾਈ ਦੇਣ ਨੂੰ ਕਿ ਅਸੀਂ ਸਰਕਾਰ ਦੇ ਨਾਲ ਨਹੀਂ ਮਿਲੇ ਹੋਏ, ਅਸੀਂ ਤਾਂ ਸਰਕਾਰ ਦੇ ਉਲਟ ਚੱਲ ਰਹੇ ਹਾਂ ਜਾਂ ਸਰਕਾਰ ਦਾ ਵਿਰੋਧ ਕਰ ਰਹੇ ਹਾਂ, ਇਸ ਰਾਜਨੀਤੀ ਨੂੰ ਅੱਗੇ ਵਧਾਉਣ ਵਾਸਤੇ ਬਣੀਆਂ ਹੋਈਆਂ ਨੇ, ਜਾਂ ਉਹ ਵਾਕਿਆ ਹੀ ਕਿਸਾਨਾਂ ਦੀ ਬਿਹਤਰੀ ਵਾਸਤੇ ਕੰਮ ਕਰ ਰਹੀਆਂ ਨੇ? ਸਵਾਲ ਬਾਰ-ਬਾਰ ਇਹੀ ਪੁੱਛਿਆ ਜਾਣਾ ਚਾਹੀਦਾ ਹੈ। ਸਵਾਲ ਇਹ ਪੁੱਛੇ ਜਾਣੇ ਚਾਹੀਦੇ ਨੇ ਕਿ ਇਹ ਸਕੀਮਾਂ ਜੋ ਕਿਸਾਨਾਂ ਵਾਸਤੇ ਬਣੀਆਂ ਸੀ ਉਹ ਲਾਗੂ ਕਿਉਂ ਨਹੀਂ ਕੀਤੀਆਂ ਗਈਆਂ? ਹਰ ਵਾਰ ਅਸੀਂ ਸਿਰਫ ਮੁਆਵਜ਼ਾ ਮੰਗੀ ਜਾਵਾਂਗੇ ਜਾਂ ਨਾਅਰੇ ਮਾਰੀ ਜਾਵਾਂਗੇ, ਉਹਦੇ ਨਾਲ ਕਿਸੇ ਦਾ ਕੋਈ ਭਲਾ ਨਹੀਂ ਹੋਣ ਵਾਲਾ। ਇਹ ਸਕੀਮਾਂ ਜੋ ਬਣਾਈਆਂ ਜਾਂਦੀਆਂ ਨੇ ਉਹਨਾਂ ਨੂੰ ਜੇ ਇੰਪਲੀਮੈਂਟ ਸਹੀ ਤਰੀਕੇ ਨਾਲ ਕੀਤਾ ਜਾਵੇ ਤਾਂ ਹੀ ਕਿਸਾਨਾਂ ਦਾ ਜਿਹੜਾ ਜੀਵਨ ਹੈ ਉਹ ਬਿਹਤਰ ਹੋ ਸਕਦਾ ਹੈ, ਉਹਨਾਂ ਦੇ ਆਮਦਨੀ ਦੇ ਵਿੱਚ ਵਾਧਾ ਹੋ ਸਕਦਾ ਹੈ। ਸੋ ਨਾ ਤਾਂ ਸਰਕਾਰ ਇਸ ਤਰ੍ਹਾਂ ਦਾ ਕੋਈ ਆਪਣਾ ਨਜ਼ਰੀਆ ਜਾਂ ਨੀਅਤ ਦਿਖਾ ਰਹੀ ਹੈ ਕਿ ਉਹ ਕਿਸਾਨਾਂ ਦੀ ਬਿਹਤਰੀ ਦੇ ਵਿੱਚ ਇੰਟਰਸਟਿਡ ਹੈ, ਉਹ ਚਾਹੁੰਦੀ ਹੈ ਕਿ ਕਿਸਾਨਾਂ ਨੂੰ ਜਿੰਨਾ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਮਿਲੇ। ਨਾ ਹੀ ਲੱਗਦਾ ਹੈ ਕਿ ਜਥੇਬੰਦੀਆਂ ਵੀ ਇਹ ਚਾਹੁੰਦੀਆਂ ਨੇ ਕਿ ਕਿਸਾਨ ਖੁਸ਼ਹਾਲ ਹੋਣ। ਜੇ ਉਹ ਖੁਸ਼ਹਾਲ ਹੋ ਜਾਣਗੇ ਫਿਰ ਸੜਕਾਂ ਤੇ ਨਾਅਰੇ ਮਾਰਨ ਦੇ ਵਾਸਤੇ ਕੌਣ ਅੱਗੇ ਆਏਗਾ?
ਦੋਨਾਂ ਦੀ ਸਿਆਸਤ ਜਿਹੜੀ ਹੈ, ਉਹ ਕਿਤੇ ਨਾ ਕਿਤੇ ਇਸ ਨਾਲ ਉਹਨੂੰ ਕੋਈ ਫਾਇਦਾ ਨਹੀਂ ਪਹੁੰਚਦਾ ਦਿਸਦਾ। ਸੋ ਫੇਰ ਗੱਲ ਉੱਥੇ ਹੀ ਆਏਗੀ ਕਿ ਹੁਣ ਵੀ ਇਹ ਕਿਹਾ ਜਾ ਰਿਹਾ ਹੈ ਕਿ ਬਾਸਮਤੀ ਦੇ ਉੱਤੇ ਵੀ ਸਰਕਾਰ ਕਿਸੇ ਨਾ ਕਿਸੇ ਤਰੀਕੇ ਦਾ ਦਖਲ ਦੇਣਾ ਚਾਹੁੰਦੀ ਹੈ। ਉਹ ਕੋਈ 2625 ਰੁਪਏ ਦਾ ਕੋਈ msp, ਕੋਈ ਮੁੱਲ ਐਲਾਨਣ ਜਾ ਰਹੀ ਹੈ ਕਿ ਜੇ ਬਾਜ਼ਾਰ ਦੇ ਵਿੱਚ ਇਸ ਤੋਂ ਘੱਟ ਰੇਟ ਬਾਸਮਤੀ ਦਾ ਡਿੱਗਦਾ ਹੈ ਤਾਂ ਸਰਕਾਰ ਦਖਲ ਦੇਗੀ, ਦਖਲ ਦੇ ਕੇ ਜਿੰਨਾ ਫਰਕ ਹੈ ਉਸ ਫਰਕ ਨੂੰ ਪੂਰਾ ਕਰੇਗੀ ਤਾਂ ਕਿ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਨਾ ਹੋਵੇ। ਲੇਕਿਨ ਜੋ ਪਿਛਲੀਆਂ ਸਕੀਮਾਂ ਦਾ ਐਲਾਨ ਕੀਤਾ ਗਿਆ ਹੈ, ਉਹਨਾਂ ਨੂੰ ਦੇਖਦੇ ਹੋਏ ਇਹ ਭਰੋਸਾ ਨਹੀਂ ਬੱਝਦਾ ਕਿ ਜੇ ਐਲਾਨ ਕਰ ਵੀ ਦਿੱਤਾ ਜਾਏਗਾ ਤਾਂ ਵੀ ਕਿਸਾਨਾਂ ਨੂੰ ਉਹ ਫਰਕ ਜਿਹੜਾ ਹੈ ਉਹ ਮਿਲੇਗਾ। ਪਹਿਲਾਂ ਵੀ ਮੂੰਗੀ ਦਾ msp ਤੇ ਖਰੀਦਣ ਦਾ ਐਲਾਨ ਹੋਇਆ ਸੀ, ਲੇਕਿਨ ਉਸ ਦੇ ਵਿੱਚ ਵੀ ਬਾਅਦ ਦੇ ਵਿੱਚ ਸ਼ੰਕੇ ਹੀ ਸੁਣਨ ਨੂੰ ਸਾਹਮਣੇ ਆਏ ਕਿ ਸ਼ਾਇਦ ਉਸ ਤਰੀਕੇ ਨਾਲ ਖਰੀਦ ਨਹੀਂ ਕੀਤੀ ਗਈ ਜਿਸ ਤਰੀਕੇ ਨਾਲ ਐਲਾਨ ਹੋਇਆ ਸੀ। ਸੋ ਐਲਾਨ ਸਕੀਮਾਂ ਦੇ ਵੀ ਹੋਏ, ਬਜਟ ਦੇ ਵਿੱਚ ਵੀ ਆਏ, ਐਲਾਨ ਫਸਲਾਂ ਨੂੰ msp ਖਰੀਦਣ ਦੇ ਵੀ ਹੋਏ, ਲੇਕਿਨ ਹੱਲ ਜਿਹੜਾ ਹੈ ਉਹ ਸਹੀ ਤਰੀਕੇ ਨਾਲ ਨਿਕਲਦਾ ਦਿਖਾਈ ਨਹੀਂ ਦਿੱਤਾ, ਕਿਉਂਕਿ ਇਹਨਾਂ ਨੂੰ ਲਾਗੂ ਸਹੀ ਤਰੀਕੇ ਨਾਲ ਜ਼ਮੀਨੀ ਪੱਧਰ ਤੇ ਨਹੀਂ ਕੀਤਾ ਗਿਆ। ਸੋ ਜੇ ਨਾਅਰੇ ਲੱਗਦੇ ਰਹਿਣਗੇ, ਸਕੀਮਾਂ ਸਿਰਫ ਕਾਗਜ਼ਾਂ ਦੇ ਵਿੱਚ ਜਾਂ ਫਾਈਲਾਂ ਦੇ ਵਿੱਚ ਬੰਦ ਰਹਿਣਗੀਆਂ, ਤਾਂ ਫੇਰ ਕ੍ਰਾਂਤੀ ਕਿੱਥੋਂ ਆਵੇਗੀ ਤੇ ਕਿਵੇਂ ਆਵੇਗੀ? ਹੁਣ ਵਾਪਸ ਤੁਸੀਂ ਜਦੋਂ ਅਸੀਂ ਇਹ ਐਪੀਸੋਡ ਸ਼ੁਰੂ ਕੀਤੀ ਸੀ, ਜਦੋਂ ਉਹ ਗੱਲ ਕਹੀ ਸੀ ਕਿ ਜੇ ਸਿਰਫ ਫੋਕੇ ਨਾਅਰੇ ਮਾਰਨ ਦੇ ਨਾਲ ਕ੍ਰਾਂਤੀ ਆਉਂਦੀ ਤਾਂ ਭਗਤ ਸਿੰਘ ਹੋਣਾਂ ਨੂੰ ਫਾਂਸੀ ਤੇ ਚੜ੍ਹਨਾ ਨਾ ਪੈਂਦਾ। ਉਸ ਗੱਲ ਦਾ ਇਸ ਐਪੀਸੋਡ ਦੇ ਨਾਲ ਕੀ ਤਾਲੁਕ ਸੀ, ਸ਼ਾਇਦ ਤੁਹਾਨੂੰ ਸਮਝ ਦੇ ਵਿੱਚ ਆ ਗਿਆ ਹੋਵੇ। ਸਰਕਾਰਾਂ ਸਿਰਫ ਨਾਅਰੇ ਮਾਰ ਰਹੀਆਂ ਨੇ, ਸਰਕਾਰਾਂ ਕ੍ਰਾਂਤੀ ਲਿਆਉਣ ਦਾ ਦਾਅਵਾ ਕਰ ਰਹੀਆਂ ਨੇ, ਹੋ ਸਕਦਾ ਕੋਸ਼ਿਸ਼ਾਂ ਵੀ ਕਰ ਰਹੀਆਂ ਹੋਣ, ਲੇਕਿਨ ਜਿਹੜੀਆਂ ਚੀਜ਼ਾਂ ਨੂੰ ਕੋਸ਼ਿਸ਼ ਪ੍ਰਾਥਮਿਕਤਾ ਤੇ ਕਰਨ ਦੀ ਲੋੜ ਹੈ, ਜਿਨ੍ਹਾਂ ਨੂੰ ਪਹਿਲ ਦੀ ਤਰਜ਼ ਤੇ ਕਰਨਾ ਚਾਹੀਦਾ ਹੈ, ਜਿਹਦੇ ਨਾਲ ਕਿਸਾਨਾਂ ਦੀਆਂ ਮੁੱਖ ਮੰਗਾਂ, ਜਿਨ੍ਹਾਂ ਦੇ ਕਰਕੇ ਕਿਸਾਨ ਸੜਕਾਂ ਤੇ ਬੈਠਾ ਹੈ, ਉਹਨਾਂ ਦਾ ਜੇ ਹੱਲ ਹੁੰਦਾ ਹੋਵੇ ਤੇ ਇਸ ਅੰਦੋਲਨ ਨੂੰ ਖਤਮ ਕਰਕੇ ਉਹਨਾਂ ਨੂੰ ਆਪਣੇ ਘਰੇ, ਆਪਣੇ ਖੇਤਾਂ ਦੇ ਵਿੱਚ ਭੇਜਿਆ ਜਾ ਸਕਦਾ ਹੋਵੇ, ਤਾਂ ਫਿਰ ਉਸ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਸਰਕਾਰ ਉਹਨਾਂ ਸਕੀਮਾਂ ਨੂੰ ਲਾਗੂ ਕਿਉਂ ਨਹੀਂ ਕਰ ਰਹੀ ਤੇ ਉਹਨਾਂ ਸਕੀਮਾਂ ਨੂੰ ਕਾਮਯਾਬ ਕਿਉਂ ਨਹੀਂ ਕਰ ਰਹੀ? ਜਦਕਿ ਸਰਕਾਰ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅੱਡੀ ਚੋਟੀ ਦਾ ਜ਼ੋਰ ਲਾ ਕੇ ਇਹਨਾਂ ਸਕੀਮਾਂ ਨੂੰ ਕਾਮਯਾਬ ਕੀਤਾ ਜਾਵੇ, ਤਾਂ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਉਹਨਾਂ ਮੰਗਾਂ ਦਾ ਹੱਲ ਹੋ ਸਕੇ ਅਤੇ ਜਿਹੜਾ ਸੂਬਾ ਇੱਕ ਕ੍ਰਾਈਸਿਸ ਚੋਂ ਲੰਘ ਰਿਹਾ ਹੈ, ਉਸ ਕ੍ਰਾਈਸਿਸ ਦੇ ਵਿੱਚੋਂ ਸੂਬਾ ਬਾਹਰ ਆ ਸਕੇ ਤੇ ਖੁਸ਼ਹਾਲੀ ਵੱਲ ਆਪਣੇ ਕਦਮ ਵਧਾ ਸਕੇ।
ਸੋ ਉਮੀਦ ਕਰਦੇ ਹਾਂ ਕਿ ਜਿਹੜੇ ਜਥੇਬੰਦੀਆਂ ਦੇ ਜਿਹੜੇ ਕਿਸਾਨ ਆਗੂ ਵਿਰੋਧ ਕਰ ਰਹੇ ਨੇ, ਜਿਹੜੇ ਐਮਐਲਏ ਨੂੰ ਘੇਰ ਰਹੇ ਨੇ, ਉਹ ਅੱਗੇ ਤੋਂ ਇਹਨਾਂ ਸਕੀਮਾਂ ਬਾਰੇ ਆਪਣੇ ਐਮਐਲਏ ਨੂੰ ਸਵਾਲ ਜ਼ਰੂਰ ਪੁੱਛਣਗੇ। ਟਰਾਲੀਆਂ ਕਿਉਂ ਚੋਰੀ ਹੋਈਆਂ, ਕਿਹਨੇ ਕੀਤੀਆਂ, ਲੱਭ ਗਈਆਂ, ਉਸ ਤੋਂ ਅੱਗੇ ਵਧਣ ਦੀ ਲੋੜ ਹੈ। ਲੋੜ ਇਹ ਹੈ ਕਿ ਅਸੀਂ ਜਿਹੜੇ ਸਵਾਦ ਆਉਂਦਾ ਹੈ ਜਿਨ੍ਹਾਂ ਲੋਕਾਂ ਨੂੰ ਜਿਨ੍ਹਾਂ ਸਵਾਲਾਂ ਦੇ ਨਾਲ, ਉਹ ਸਵਾਲ ਪੁੱਛਣ ਦੀ ਥਾਂ ਤੇ ਜਿਨ੍ਹਾਂ ਸਵਾਲਾਂ ਦੇ ਨਾਲ ਕਿਸਾਨੀ ਦਾ ਮਸਲਾ ਹੱਲ ਹੁੰਦਾ ਹੈ, ਕਿਸਾਨਾਂ ਦਾ ਕੋਈ ਫਾਇਦਾ ਹੁੰਦਾ ਹੈ, ਉਹ ਸਵਾਲ ਪੁੱਛੀਏ, ਉਹ ਸਵਾਲ ਪੁੱਛਣਾ ਸ਼ੁਰੂ ਕਰੀਏ, ਇਸੇ ਉਮੀਦ ਦੇ ਨਾਲ ਕਿ ਇਹ ਸਵਾਲ ਪੁੱਛੇ ਜਾਣਗੇ ਕਿ ਇਹ ਸਕੀਮਾਂ ਜੋ ਸਰਕਾਰ ਬਣਾਉਂਦੀ ਹੈ ਉਹਨਾਂ ਨੂੰ ਸਹੀ ਢੰਗ ਨਾਲ ਲਾਗੂ ਕਿਉਂ ਨਹੀਂ ਕਰਦੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।